ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਅੱਜ ਆਪਾਂ ਜਿਸ ਵਿਸ਼ੇ 'ਤੇ ਗੱਲ ਕਰਨ ਜਾ ਰਹੇ ਹਾਂ, ਉਸ ਦੀ ਜਾਣਕਾਰੀ ਵੈਸੇ ਤਾਂ ਤੁਹਾਨੂੰ ਪਹਿਲਾਂ ਦਿੱਤੀ ਹੋਈ ਹੈ, ਪਰ ਕੁਝ ਬੱਚਿਆਂ ਨੂੰ ਡਾਊਟ ਸੀ ਕਿ ਸਰ ਸਾਡਾ ਨਾਮ ਲਿਸਟਾਂ 'ਚੋਂ ਬਾਹਰ ਹੋਇਆ ਜਾਂ ਨਾ, ਅਸੀਂ ਕਿਵੇਂ ਚੈੱਕ ਕਰੀਏ। ਅਤੇ ਅੱਜ ਆਪਾਂ ਸਾਰਾ ਡਾਟਾ ਕੈਲਕੂਲੇਟ ਕਰਕੇ ਜਿਹੜੇ ਛੇ ਜਾਂ ਸੱਤ ਉਮੀਦਵਾਰ ਸੀਗੇ ਜਿਨ੍ਹਾਂ ਨੂੰ ਐਡ ਕੀਤਾ ਗਿਆ ਜਾਂ ਜਿਹੜੇ ਬਾਹਰ ਕਰੇ ਗਏ ਜਾਂ ਫਿਰ ਜਿਨ੍ਹਾਂ ਦਾ ਜਿਹੜਾ ਹੈ ਕੈਟਾਗਰੀ ਚੇਂਜ ਕਰੀ ਗਈ, ਅੱਜ ਆਪਾਂ ਉਹਨਾਂ ਦਾ ਜਿਹੜਾ ਹੈਗਾ ਡਾਟਾ ਸਾਰਾ ਲੈ ਕੇ ਆਏ ਹਾਂ। ਅਤੇ ਜਾਂ ਫਿਰ ਇਸ ਦਾ ਦੋ ਹਜ਼ਾਰ ਪੱਚੀ 'ਤੇ ਹੁਣ ਜਿਹੜੀ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਹੈ ਇਹ ਲੇਟ ਹੋਊਗੀ, ਤਾਂ ਦੋ ਹਜ਼ਾਰ ਪੱਚੀ ਦਾ ਫਿਜ਼ੀਕਲ ਕਦੋਂ ਹੋਊਗਾ, ਅੱਜ ਆਪਾਂ ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ। ਅਤੇ ਚਲੋ ਆਪਾਂ ਜਿਹੜੀ ਆਪਣੀ ਇਨਫੋਰਮੇਸ਼ਨ ਸਟਾਰਟ ਕਰਦੇ ਹਾਂ। ਇਹ ਨੋਟਸ ਤਾਂ ਤੁਸੀਂ ਨੇ ਕੱਲ੍ਹ ਪਰਸੋਂ ਦਾ ਦੇਖਿਆ ਹੀ ਹੋਊਗਾ, ਪਰਸੋਂ ਸ਼ਾਇਦ ਇਹ update ਹੋ ਗਿਆ ਸੀ ਸਾਈਟ 'ਤੇ, Punjab police ਦੀ ਸਾਈਟ 'ਤੇ ਜਿਹੜਾ ਹੈਗਾ ਇਹ update ਹੋ ਗਿਆ ਸੀ ਕਿ ਜਿਹੜੀਆਂ ਕੁਛ ਲਿਸਟਾਂ ਨੇ ਰਿਵਾਈਜ਼ ਕਰੀਆਂ ਗਈਆਂ, ਰਿਜ਼ਲਟ ਰਿਵਾਈਜ਼ ਕਰਿਆ ਗਿਆ ਅਤੇ ਕੁਛ ਕੈਂਡੀਡੇਟਸ ਦੀਆਂ ਜਿਹੜੀਆਂ ਆਪਣੇ ਨੀਚੇ ਦਿੱਤੀਆਂ ਹੋਈਆਂ ਨਾ ਛੇ ਜਿਹੜੇ ਹੈਗੇ ਇਹ ਕੈਟਾਗਰੀਜ਼, ਇਹਨਾਂ ਦੀਆਂ ਜਿਹੜੀਆਂ ਹੈਗੀਆਂ ਲਿਸਟਾਂ ਰਿਵਾਈਜ਼ ਕਰਕੇ ਕੈਂਡੀਡੇਟਸ ਦੇ ਕੁਛ ਤਿੰਨ ਕੈਂਡੀਡੇਟ ਐਡ ਕਰਤੇ ਅਤੇ ਤਿੰਨ ਕੈਂਡੀਡੇਟ ਨੇ ਜਿਹੜੇ ਉਹ ਰਿਮੂਵ ਕਰਤੇ ਇਸ ਲਿਸਟਾਂ 'ਚੋਂ, ਮਤਲਬ ਕਿ ਭਰਤੀ 'ਚੋਂ ਬਾਹਰ ਕੱਢ ਦਿੱਤੇ, ਭਰਤੀ ਦੀ ਰੇਸ 'ਚੋਂ। ਅਤੇ ਬਾਕੀ ਜਿਹੜੇ ਛੇ ਕੈਂਡੀਡੇਟ ਸੀ ਉਹਨਾਂ ਦੀ ਜਿਹੜੀ ਕੈਟਾਗਰੀਜ਼ ਸੀਗੀਆਂ ਉਹ ਗਲਤ ਦਿੱਤੀਆਂ ਹੋਈਆਂ ਸੀਗੀਆਂ ਅਤੇ ਉਹ ਕੈਟਾਗਰੀਜ਼ ਚੇਂਜ ਕਰਤੀਆਂ ਅਤੇ ਉਹਨਾਂ ਨੂੰ ਜਿਹੜੇ ਉਹਨਾਂ ਦਾ ਸਹੀ ਥਾਂ 'ਤੇ ਜਿਹੜੀ ਉਹਨਾਂ ਨੂੰ ਸੀਟ ਮਿਲੀ ਹੈ। ਅਤੇ ਉਹ ਛੇ ਕੈਂਡੀਡੇਟ ਕਿਹੜੇ ਨੇ? ਉਹ ਛੇ ਕੈਂਡੀਡੇਟਸ ਇਹ ਨੇ, ਠੀਕ ਹੈ। ਜਿਹੜੇ ਕੈਂਡੀਡੇਟ ਦੀ ਲਿਸਟਾਂ ਚੇਂਜ ਹੋਈਆਂ ਨੇ, ਨੀਚੇ ਜਿਹੜੇ ਆ ਤੁਹਾਨੂੰ ਤਿੰਨ ਕੈਂਡੀਡੇਟ ਦੇ ਨੇ, ਇਹ ਨਵੇਂ ਐਡ ਕਰੇ ਨੇ ਅਤੇ ਆਹ ਤਿੰਨ ਨਵੇਂ ਆਊਟ ਕਰਤੇ, ਬਾਹਰ ਕਰਤੇ, ਮਤਲਬ ਜਿਹੜੀਆਂ ਪੁਰਾਣੀਆਂ ਲਿਸਟਾਂ 'ਚੋਂ। ਅਤੇ ਜਿਹੜੀਆਂ ਛੇ ਕੈਂਡੀਡੇਟ ਸੀਗੇ ਇਹਨਾਂ ਦਾ ਜਿਹੜਾ ਹੈਗਾ ਕੈ ਕੈਟਾਗਰੀ ਸੀਗੀਆਂ ਚੇਂਜ ਕਰਤੀਆਂ। ਹੁਣ ਜਿਵੇਂ ਪਹਿਲੇ 'ਤੇ ਹੈ ਹਰਪੰਥਪ੍ਰੀਤ ਸਿੰਘ, ਇਹ ਵਾਰਡ ਆਫ ਫਰੀਡਮ ਫਾਈਟਰ ਦੀ ਜਿਹੜੀ ਕੈਟਾਗਰੀ 'ਚ ਪਾ ਰੱਖਿਆ ਸੀਗਾ ਅਤੇ ਇਹ ਤੋਂ ਇਹਨੂੰ ਮਤਲਬ ਕਿ ਚੇਂਜ ਕੀਤਾ, ਕਿਹੜੀ 'ਚ ਕੀਤਾ, ਇਹ ਕਰਿਆ ਬੈਕਵਰਡ ਕਲਾਸਿਸ। Then ਆਪਣਾ ਆ ਗਿਆ ਅਰਸ਼ਦੀਪ ਸਿੰਘ ਦੂਜੇ ਨੰਬਰ 'ਤੇ, ਅਤੇ ਅਰਸ਼ਦੀਪ ਸਿੰਘ ਦਾ ਬੈਕਵਰਡ ਜਿਹੜੀ ਕਲਾਸਿਸ 'ਚ ਪਾਇਆ ਸੀ ਅਤੇ then ਫਿਰ ਇਹਨੂੰ ਰਿਮੂਵ ਕੀਤਾ ਗਿਆ ਅਤੇ ਇਹਨੂੰ ਕਰਿਆ ਗਿਆ ਜਨਰਲ ਦੇ ਵਿੱਚ ਪਾਇਆ ਗਿਆ। ਫਿਰ ਆ ਗਿਆ ਤੀਜੇ ਨੰਬਰ 'ਤੇ ਹੈਗਾ ਜਸਵਿੰਦਰ ਸਿੰਘ, ਇਸ ਨੂੰ ਜਿਹੜਾ ਹੈਗਾ ਵਾਰਡ ਆਫ ਫਰੀਡਮ ਫਾਈਟਰ the category 'ਚ ਪਾਇਆ ਹੋਇਆ ਸੀਗਾ ਅਤੇ ਜਦੋਂ ਇਹ ਲਿਸਟ update ਕਰੀ ਹੈ ਤਾਂ ਇਹ ਇਹ ਸ਼ਾਇਦ ਕੁਛ ਹੋਰ ਤਰੀਕੇ ਨਾਲ ਹੋਵੇ, ਇਹ ਵਾਰਡ ਆਫ ਫਰੀਡਮ ਫਾਈਟਰ ਇਹ ਵੀ ਵੈਸੇ ਇਸ ਚੀਜ਼ ਦੀ ਹੈ, ਮਤਲਬ ਕਿ ਕੋਈ ਇਸ ਦੀ ਵੀ ਜਿਹੜੀ ਜਾਣਕਾਰੀ ਹੋਊਗੀ। ਅਤੇ then ਆਪਣਾ ਆ ਗਿਆ ਪ੍ਰਿਤਪਾਲ ਸਿੰਘ। ਪ੍ਰਿਤਪਾਲ ਸਿੰਘ ਨੂੰ ਜਿਹੜਾ ਹੈਗਾ ਜਨਰਲ ਕੈਟਾਗਰੀ 'ਚ ਪਾ ਰੱਖਿਆ ਸੀਗਾ ਅਤੇ ਜਨਰਲ ਤੋਂ ਬਾਅਦ ਉਹਨੂੰ ਵਾਰਡ ਆਫ ਪੁਲਿਸ ਪਰਸਨਲ 'ਚ ਪਾਇਆ ਗਿਆ, ਠੀਕ ਹੈ। ਅਤੇ ਫਿਰ ਆ ਗਈ ਆਪਣੀ ਕਿਰਨਦੀਪ ਕੌਰ। ਕਿਰਨਦੀਪ ਕੌਰ ਨੂੰ ਜਨਰਲ ਕੈਟਾਗਰੀ ਤੋਂ ਜਿਹੜਾ ਹੈਗਾ ਚੇਂਜ ਕਰਕੇ ਬੈਕਵਰਡ ਕਲਾਸ 'ਚ ਪਾਇਆ ਗਿਆ। ਅਤੇ ਸ਼ਗਨਪ੍ਰੀਤ ਸ਼ਗਨਪ੍ਰੀਤ ਕੌਰ ਸ਼ਗਨਪ੍ਰੀਤ ਕੌਰ ਨੂੰ ਜਨਰਲ ਕੈਟਾਗਰੀ ਤੋਂ ਰਿਮੂਵ ਕਰਕੇ ਜਿਹੜਾ ਹੈਗਾ ਵਾਰਡ ਆਫ ਪੁਲਿਸ ਪਰਸਨਲ 'ਚ ਪਾਇਆ ਗਿਆ। ਅਤੇ ਇਹ ਉਹ ਛੇ ਕੈਂਡੀਡੇਟ ਸੀ ਜਿਨ੍ਹਾਂ ਕਰਕੇ ਰਿਜ਼ਲਟ ਰਿਵਾਈਜ਼ ਕਰਿਆ ਗਿਆ ਅਤੇ ਜਿਨ੍ਹਾਂ ਦੀ ਕੈਟਾਗਰੀ ਚੇਂਜ ਕਰੀ ਗਈਆਂ। ਅਤੇ ਇਹਨਾਂ ਦਾ ਹੁਣ ਤੁਸੀਂ ਇਹ ਚੀਜ਼ਾਂ ਦੇਖੋ ਨਾ ਵੀ ਜੇ ਇੱਥੇ ਕਿਸੇ ਨੇ ਮਤਲਬ ਜਨਰਲ ਦੀ ਸੀਟ ਸੀਗੀ ਅਤੇ ਜਨਰਲ ਦੀ ਸੀਟ ਰੋਕ ਰੱਖੀ ਸੀ ਅਤੇ ਉਹਨੂੰ ਜਿਹੜਾ ਹੈਗਾ ਹੁਣ ਉਹਦੀ ਰੀਅਲ ਸੀਟ 'ਤੇ ਭੇਜ ਦਿੱਤਾ ਗਿਆ ਅਤੇ ਜਨਰਲ ਦੀ ਸੀਟ 'ਤੇ ਬੱਚਾ ਇੱਕ ਹੋਰ ਐਡ ਕੀਤਾ ਗਿਆ, ਠੀਕ ਹੈ। ਇਹ ਜੀ ਰਿਜ਼ਲਟ ਚਲੋ ਲੇਟ ਆ ਰਿਹਾ, ਪਰ ਜੋ ਗੱਲ ਹੈਗੀ ਹੈ ਵੀ ਰਿਜ਼ਲਟ ਸਹੀ ਤਰੀਕੇ ਨਾਲ ਆ ਰਿਹਾ ਤਾਂ ਬਹੁਤ ਚੰਗੀ ਗੱਲ ਹੈ। ਕੁਛ ਬੱਚਿਆਂ ਨੂੰ ਨਵਿਆਂ ਨੂੰ ਵੀ ਮੌਕਾ ਮਿਲਿਆ ਜਿ ਜਿਨ੍ਹਾਂ ਜਿਹੜੇ ਮਤਲਬ ਕਿ ਇਸ ਚੀਜ਼ ਲਈ ਕੈਪੇਬਲ ਸੀਗੇ। ਅਤੇ ਕੁਛ ਬੱਚੇ ਜਿਹੜੇ ਆਪਾਂ ਨੂੰ ਹੁਣ ਦੇਖ ਲਈ ਜਿਹੜੇ ਐਡ ਕਰੇ ਨੇ, ਉਹ ਕਰੀਏ ਬੇਅੰਤ ਕੌਰ, ਇਹ ਜਰਨਲ 'ਚ ਹੈ, ਅਤੇ ਗਗਨਪ੍ਰੀਤ ਕੌਰ, ਇਹ ਵੀ ਜਿਹੜੀ ਹੈਗੀ ਜਰਨਲ 'ਚ ਹੈ, ਐਡ ਕਰੀਏ, ਅਤੇ ਜੋਬਨਪ੍ਰੀਤ ਸਿੰਘ, ਇਹ ਵਾਰਡ ਆਫ ਫਰੀਡਮ ਫਾਈਟਰ 'ਚ ਐਡ ਕਰਿਆ। ਇਹ ਤਿੰਨ ਬੱਚੇ ਨੇ ਜਿਹੜੇ ਨਵੇਂ ਐਡ ਕਰੇ ਨੇ ਲਿਸਟਾਂ ਦੇ ਵਿੱਚ, ਜਿਨ੍ਹਾਂ ਨੂੰ ਹੁਣ ਮੌਕਾ ਮਿਲਿਆ Punjab police ਦੀ ਸੇਵਾ 'ਚ ਆਉਣ ਦਾ। ਅਤੇ ਦੂਜੇ ਆ ਗਏ ਜਿਹੜੇ ਤਿੰਨ ਕੈਂਡੀਡੇਟ ਆਊਟ ਕਰੇ ਨੇ, ਠੀਕ ਹੈ, ਉਹ ਕਿਹੜੇ ਕਿਹੜੇ ਨੇ? ਅਨੂ ਅਨੂਨਾ, ਠੀਕ ਹੈ, ਇਹ ਹੈਗੀ ਹੈਗੀ ਆਰਮਡ ਪੁਲਿਸ ਕੈਡਰ ਦੀ ਸੀ, ਇਹ ਬੈਕਵਰਡ ਕਲਾਸ 'ਚ ਸੀ, ਠੀਕ ਹੈ। Then ਆਪਣਾ ਆ ਗਿਆ ਰਾਮ ਸਿੰਘ, ਰਾਮ ਸਿੰਘ ਨੂੰ ਆਊਟ ਕਰਿਆ ਗਿਆ, ਇਹ ਹੈਗਾ ਸੀਗਾ ਵਾਰਡ ਆਫ ਪੁਲਿਸ ਪਰਸਨਲਸ। ਅਤੇ ਗਰੀਮਾ ਸ਼ਰਮਾ, ਮਤਲਬ ਇਹ ਦੋ ਤਾਂ ਫੀਮੇਲਸ ਨੇਗੀਆਂ ਅਤੇ ਇੱਕ ਲੜਕਾ ਹੈ, ਇਹ ਵੀ ਵਾਰਡ ਆਫ ਪੁਲਿਸ ਪਰਸਨਲ, ਇਹ ਲਿਸਟਾਂ ਦੇ ਵਿੱਚ ਆਊਟ ਕਰੇ ਗਏ ਨੇ ਇਹ। ਅਤੇ ਜਿਹੜੇ ਮਤਲਬ ਇਹ ਸਹੀ ਤਰੀਕੇ ਨਾਲ ਹੁਣ ਰਿਜ਼ਲਟ ਟਾਈਮ ਜਿਹੜਾ ਰਿਜ਼ਲਟ ਸੀਗਾ ਉਸ ਕਰਕੇ ਇੰਨਾ ਟਾਈਮ ਲੱਗ ਰਿਹਾ ਸੀ। ਹੁਣ ਆਪਾਂ ਗੱਲ ਕਰੀਏ ਮੈਡੀਕਲ ਦੀ ਦੋ ਹਜ਼ਾਰ ਪੱਚੀ ਵਾਲਿਆਂ ਦੀ, ਉਹਨਾਂ ਦਾ ਕੀ ਬਣੂਗਾ? ਜਿਹੜਾ ਹੁਣ ਮੈਡੀਕਲ ਦੇ ਜੁਆਇਨਿੰਗ ਹੋਣੀ ਆ, ਹੁਣ ਜ਼ਿਆਦਾ ਕੰਮ ਜਿਹੜਾ ਹੈਗਾ ਲੇਟ ਨਹੀਂ ਹੁੰਦਾ, ਬਸ ਵੱਧੋ ਵੱਧ ਇੱਕ ਮੰਥ ਹੋਰ, ਇੱਕ ਮੰਥ ਦੇ ਵਿੱਚ ਤੁਹਾਨੂੰ ਅਗਸਤ ਦੇ ਵਿੱਚ ਵਿੱਚ ਕੋਈ ਜਿਹੜੀ ਹੈ ਨਵੀਂ update ਮਿਲ ਜਾਣੀ ਹੈ ਕਿ ਜੁਆਇਨਿੰਗ ਕਦੋਂ ਹੋਣੀ ਹੈ ਜਾਂ ਡਿਸਟ੍ਰਿਕਟ ਅਲੋਟਮੈਂਟ ਕਦੋਂ ਹੋਣੀ ਆ, ਬਟਾਲੀਅਨਸ ਕਦੋਂ ਮਿਲਣੀਆਂ ਨੇ, ਅਤੇ ਬਟਾਲੀਅਨ ਦੇ ਵਿੱਚ ਹੀ ਜਾ ਕੇ ਜਿਹੜਾ ਹੁਣ ਆਰਮਡ ਵਾਲਿਆਂ ਦਾ ਮੈਡੀਕਲ ਹੋਣਾ ਅਤੇ ਬਾਕੀ ਸਭ ਕੁਛ ਜੋ ਵੀ ਜਾਣਕਾਰੀ ਹੈ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਸਾਰੀ ਜਿਹੜੀ ਹੈਗੀ ਪ੍ਰੋਸੈਸ ਅੱਗੇ ਕੰਪਲੀਟ ਹੋ ਜੂਗੀ। ਅਤੇ ਬਾਕੀ ਗੱਲ ਰਹੀ ਦੋ ਹਜ਼ਾਰ ਪੱਚੀ ਵਾਲਿਆਂ ਦੀ, ਦੋ ਹਜ਼ਾਰ ਪੱਚੀ ਵਾਲੇ ਹੁਣ ਜਿਹੜੇ ਸਟੂਡੈਂਟ ਸੋਚ ਰਹੇ ਹੋਣ ਕਿ ਇਹਨਾਂ ਦਾ ਰਿਜ਼ਲਟ ਜਿਹੜਾ ਹੈਗਾ ਡਿਲੇ ਹੋ ਰਿਹਾ, ਤਾਂ ਇਹਨਾਂ ਦੇ ਰਿਜ਼ਲਟ 'ਤੇ ਸਾਡਾ ਕੋਈ ਅਸਰ ਹੋਊ, ਤੁਹਾਡਾ ਇਸ ਰਿਜ਼ਲਟ ਨਾਲ ਕੋਈ ਲੈਣਾ ਦੇਣਾ ਨਹੀਂ। ਤੁਹਾਡੇ ਜਿਹੜੇ ਹੁਣ ਫਿਜ਼ੀਕਲ ਟਰਾਇਲ ਹੋਣੇ ਆ, ਉਹ ਤੁਸੀਂ ਮੰਨ ਕੇ ਚੱਲੋ ਨਵੰਬਰ ਦੇ ਸਟਾਰਟ, ਅਕਤੂਬਰ ਨਵੰਬ ਅਕਤੂਬਰ ਦੇ ਐਂਡ 'ਤੇ ਵੀਕ ਜਾਂ ਫਿਰ ਨਵੰਬਰ ਦੇ ਸਟਾਰਟਿੰਗ ਵੀਕ ਜਿਹੜੇ ਹੈਗੇ ਸਟਾਰਟ ਹੋ ਜਾਣਗੇ। ਇੱਦੋਂ ਜ਼ਿਆਦਾ ਜਿਹੜੇ ਹੈਗੇ ਤੁਹਾਡੇ ਰਿਜ਼ਲਟ ਲੇਟ ਹੁੰਦਾ ਨਹੀਂ, ਅਤੇ ਬਾਕੀ ਆਪਣੀ ਤਿਆਰੀ ਕਰਦੇ ਰਹੋ। ਅਤੇ ਮੈਂ ਉਮੀਦ ਕਰਦਾ ਜਿਹੜੀ ਅੱਜ ਦੀ ਇਨਫੋਰਮੇਸ਼ਨ ਆ, ਜਿਹੜਾ ਆਪਾਂ ਡਾਟਾ ਅੱਜ ਕਲੈਕਟ ਕਰਿਆ ਸੀਗਾ, ਆਪਾਂ ਸਾਰੀਆਂ ਲਿਸਟਾਂ ਇਹ ਚੈੱਕ ਕਰੀਆਂ ਸੀ ਅਤੇ ਸਾਰੀਆਂ ਲਿਸਟਾਂ 'ਚੋਂ ਡਾਟਾ ਕਲੈਕਟ ਕੀਤਾ, ਅਤੇ ਇਹ ਡਾਟਾ ਤੁਹਾਨੂੰ ਮਤਲਬ ਕਿ ਵਧੀਆ ਲੱਗਿਆ ਹੋਊਗਾ, ਕਿਉਂਕਿ ਕੁਛ ਬੱਚਿਆਂ ਨੂੰ ਜਿਹੜਾ ਹੈਗਾ ਡਾਊਟ ਸੀ ਵੀ ਸਰ ਸਰ ਸਾਡਾ ਨਾਮ ਤਾਂ ਨਹੀਂ ਆਇਆ, ਕਿਉਂਕਿ ਜਿਹੜੀਆਂ ਉੱਥੇ ਲਿਸਟਾਂ ਸੀ ਨਾ, ਲਿਸਟਾਂ ਪੁਰਾਣੀਆਂ ਲਿਸਟਾਂ ਹੀ Punjab police ਦੀ ਸਾਈਡ 'ਤੇ update ਹੋ ਗਈਆਂ, ਉਹਨਾਂ ਨੇ ਕੋਈ ਨਵੀਂ ਲਿਸਟ ਜਿਹੜੀ ਹੈਗੀ update ਨਹੀਂ ਕੀਤੀ ਹੈਗੀ, ਠੀਕ ਹੈ। ਤੁਸੀਂ ਉਹ ਪੁਰਾਣੀਆਂ ਲਿਸਟਾਂ 'ਚ ਆਪਣਾ ਉਸ ਦੀ ਸੇਮ ਜਗ੍ਹਾ 'ਤੇ ਰੈਂਕ ਦੇਖ ਸਕਦੇ ਹੋ। ਵੱਧੋ ਵੱਧ ਤੁਹਾਡਾ ਇੱਕ ਨੰਬਰ ਉੱਤੇ ਜਾਂ ਨੀਚੇ ਹੋ ਗਿਆ ਹੋਊਗਾ, ਕਿਉਂਕਿ ਜਿਹੜੇ ਛੇ ਕੈਂਡੀਡੇਟ ਰਿਵਾਈਜ਼ ਕਰੇ ਨੇ ਅਤੇ ਤਿੰਨ ਕੈਂਡੀਡੇਟ ਐਡ ਕਰੇ ਨੇ। ਹੁਣ ਜੇ ਤੁਹਾਡਾ ਪਹਿਲਾ ਰੈਂਕ ਸੀ ਦੂਜਾ ਹੋ ਗਿਆ ਹੋਊ ਜਾਂ ਤੀਜਾ ਰੈਂਕ ਸੀ ਦੂਜਾ ਹੋ ਗਿਆ ਹੋਊ, ਤੁਸੀਂ ਉੱਥੋਂ ਜਾ ਕੇ ਇਸ ਤਰੀਕੇ ਨਾਲ ਚੈੱਕ ਕਰ ਸਕਦੇ ਹੋ। ਅਤੇ ਬਾਕੀ ਅਗਰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ thank you.